ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਘਰ ਦੀ ਹੱਡ ਬੀਤੀ ਕਹਾਣੀ ਹੈ। ਘਰ ਦੇ ਵਿੱਚ ਪੈਸਿਆਂ ਦੀ ਤੰਗੀ ਸੀ। ਜਦੋਂ ਦੀ ਵੀ ਮੈਂ ਘਰ ਦੀ ਛੱਤ ਉੱਪਰ ਇਹ ਚੀਜ਼ ਰੱਖਣ ਲੱਗ ਗਈ, ਮੇਰੀਆਂ ਹਰ ਮੁਸ਼ਕਲਾਂ ਖਤਮ ਹੋਣ ਲੱਗ ਗਈਆਂ। ਜੋ ਵੀ ਮੇਰੀਆਂ ਭੈਣਾਂ ਕੋਠੇ ਤੇ ਆਹ ਚੀਜ਼ ਰੱਖਦੀਆਂ ਨੇ, ਉਹਨਾਂ ਦੀ ਕਿਸਮਤ ਜਾਗ ਜਾਂਦੀ ਹੈ, ਉਹਨਾਂ ਦੇ ਬੰਦ ਭਾਗ ਵੀ ਖੁੱਲ੍ਹ ਜਾਂਦੇ ਨੇ ਤੇ ਪਰਮਾਤਮਾ ਦਿਨ ਬਦਲ ਦਿੰਦਾ ਹੈ। ਇਸ ਨਾਲ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਪਰਮਾਤਮਾ ਤੁਹਾਨੂੰ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦੇਣਗੇ, ਤੁਹਾਡੇ ਘਰ ਦੀਆਂ ਤਰੱਕੀਆਂ ਹੋਣਗੀਆਂ ਤੇ ਤੁਹਾਡੇ ਬੱਚੇ ਵੀ ਬਹੁਤ ਜ਼ਿਆਦਾ ਕਾਮਯਾਬ ਹੋਣਗੇ ਤੇ ਉਹ ਵੀ ਪੰਛੀਆਂ ਦੀ ਤਰ੍ਹਾਂ ਆਸਮਾਨ ਤੇ ਉਡਾਰੀਆਂ ਲਾਉਣਗੇ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੋਵੇਗੀ। ਇਸ ਕਹਾਣੀ ਨੂੰ ਸਮਝਾਉਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਵਾਰੀ ਇੱਕ ਰਾਜਾ ਸੀ। ਉਹ ਬੜਾ ਦਿਆਲੂ ਰਾਜਾ ਸੀ। ਉਹ ਲੋਕਾਂ ਦੇ ਭਲੇ ਲਈ ਬਹੁਤ ਸਾਰੇ ਕੰਮ ਕਰਦਾ ਸੀ ਤੇ ਆਪਣੀ ਪਰਜਾ ਨੂੰ ਕਦੀ ਵੀ ਦੁਖੀ ਨਹੀਂ ਦੇਖਦਾ ਸੀ। ਉਹ ਹਮੇਸ਼ਾ ਆਪਣੀ ਪਰਜਾ ਦੇ ਲਈ ਸੋਚਦਾ ਰਹਿੰਦਾ ਸੀ। ਉਹ ਚਾਹੁੰਦਾ ਸੀ ਮੇਰੇ ਰਾਜ ਵਿੱਚ ਮੇਰੀ ਕੋਈ ਵੀ ਪਰਜਾ ਕਦੇ ਵੀ ਦੁਖੀ ਨਾ ਹੋਵੇ। ਇੱਕ ਵਾਰ ਸਮਾਂ ਇਹੋ ਜਿਹਾ ਆ ਜਾਂਦਾ ਹੈ ਕਿ ਉਸ ਦੇ ਰਾਜ ਵਿੱਚ ਕਾਲ ਪੈ ਜਾਂਦਾ ਹੈ। ਸਾਰੇ ਲੋਕ ਦੁਖੀ ਹੋ ਕੇ ਰਾਜੇ ਨੂੰ ਬੁਰਾ ਭਲਾ ਕਹਿੰਦੇ ਨੇ। ਫਿਰ ਉਹ ਰਾਜਾ ਆਪਣੀ ਪਰਜਾ ਨੂੰ ਦੁਖੀ ਦੇਖ ਕੇ ਬਹੁਤ ਹੀ ਪਰੇਸ਼ਾਨ ਹੁੰਦਾ ਹੈ। ਫਿਰ ਉਹ ਰਾਜਾ ਸੋਚਦਾ ਹੈ, ਇਸ ਦਾ ਤਾਂ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਪਵੇਗਾ। ਫਿਰ ਉਹ ਇੱਕ ਸੰਤ ਫਕੀਰ ਕੋਲ ਜਾਂਦਾ ਹੈ। ਉਹ ਸੰਤ ਫਕੀਰ ਪਹਾੜਾਂ ਤੇ ਰਹਿੰਦਾ ਸੀ। ਰਾਜਾ ਥੱਕ ਹਾਰ ਕੇ ਉਸ ਸੰਤ ਫਕੀਰ ਕੋਲ ਚਲਾ ਜਾਂਦਾ ਹੈ ਤੇ ਆਪਣੇ ਰਾਜ ਦੀ ਦਸ਼ਾ ਬਾਰੇ ਸਾਰੀ ਗੱਲ ਦੱਸਦਾ ਹੈ ਤੇ ਉਹ ਸੰਤ ਫਕੀਰ ਨੂੰ ਕਹਿੰਦਾ ਹੈ, ਮੇਰੀ ਪਰਜਾ ਬਹੁਤ ਦੁਖੀ ਹੈ, ਤੁਸੀਂ ਮੈਨੂੰ ਹੁਣ ਕੁਝ ਦੱਸੋ ਤੇ ਮੈਂ ਆਪਣੀ ਪਰਜਾ ਦੇ ਲਈ ਕੀ ਕਰਾਂ। ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਸਲਾਹ ਨਹੀਂ ਦੇ ਸਕਦਾ, ਤੁਸੀਂ ਹੀ ਮੇਰੀ ਇਸ ਤਕਲੀਫ ਦਾ ਹੱਲ ਦੱਸੋ। ਤੇ ਉਹ ਰਾਜਾ ਫਕੀਰ ਨੂੰ ਕਹਿੰਦਾ ਹੈ, ਤੁਸੀਂ ਕੁਝ ਇਹੋ ਜਿਹਾ ਦੱਸੋ ਜਿਸ ਨਾਲ ਮੇਰੀ ਪਰਜਾ ਸੁਖੀ ਰਵੇ ਤੇ ਮੇਰੇ ਰਾਜ ਭਾਗ ਵਧੀਆ ਰਹੇ। ਫਿਰ ਰਾਜੇ ਦੀ ਇਹ ਗੱਲ ਸੁਣ ਕੇ ਸੰਤ ਫਕੀਰ ਨੇ ਰਾਜੇ ਨੂੰ ਕਿਹਾ, ਮੈਂ ਤੈਨੂੰ ਇੱਕ ਚਿੜੀ ਦਿੰਦਾ ਹਾਂ। ਸੰਤ ਨੇ ਰਾਜੇ ਨੂੰ ਕਿਹਾ, ਤੂੰ ਇਸ ਚਿੜੀ ਦੀ ਫੁੱਲ ਸੇਵਾ ਕਰਨੀ ਹੈ, ਇਸ ਨੂੰ ਕੈਦ ਨਹੀਂ ਕਰਨਾ। ਚਿੜੀ ਦੀ ਸੇਵਾ ਕਰਨ ਨਾਲ ਤੇਰਾ ਸਮਾਂ ਬਦਲ ਜਾਊਗਾ। ਤੂੰ ਇਸ ਦੀ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਨੀ ਹੈ। ਫਿਰ ਉਹ ਰਾਜਾ ਉਸ ਚਿੜੀ ਨੂੰ ਆਪਣੇ ਰਾਜ ਮਹਿਲ ਵਿੱਚ ਲੈ ਕੇ ਕੈਦ ਕਰ ਲੈਂਦਾ ਹੈ। ਫਿਰ ਉਹ ਰਾਜਾ ਉਸ ਚਿੜੀ ਦੀ ਬਹੁਤ ਸੇਵਾ ਕਰਦਾ ਹੈ ਤੇ ਉਸ ਦੀ ਰਾਖੀ ਰੱਖਦਾ ਹੈ। ਫਿਰ ਰਾਜੇ ਦੇ ਦਿਨ ਬਦਲਣੇ ਸ਼ੁਰੂ ਹੋ ਜਾਂਦੇ ਆ ਤੇ ਉਸ ਦੀ ਪਰਜਾ ਵੀ ਬਹੁਤ ਖੁਸ਼ ਰਹਿਣ ਲੱਗ ਜਾਂਦੀ ਹੈ। ਇਹ ਦੇਖ ਕੇ ਰਾਜਾ ਬਹੁਤ ਖੁਸ਼ ਹੁੰਦਾ ਹੈ ਤੇ ਚਿੜੀ ਨੂੰ ਬਹੁਤ ਪਿਆਰ ਕਰਦਾ ਹੈ। ਉਹ ਚਿੜੀ ਦੀ ਹਰ ਵਕਤ ਨਿਗਰਾਨੀ ਰੱਖਦਾ ਸੀ ਤੇ ਉਸ ਤੇ ਉਸਨੇ ਪਹਿਰੇਦਾਰ ਹੀ ਰੱਖੇ ਹੋਏ ਸੀ।
ਕੁਝ ਸਮਾਂ ਹੋ ਜਾਂਦਾ ਹੈ ਤੇ ਇੱਕ ਟਾਈਮ ਉਸ ਚਿੜੀ ਦਾ ਪਿੰਜਰਾ ਖੁੱਲ੍ਹਾ ਰਹਿ ਜਾਂਦਾ ਹੈ ਤੇ ਫਿਰ ਚਿੜੀ ਉੱਡ ਜਾਂਦੀ ਹੈ। ਜਦੋਂ ਚਿੜੀ ਉੱਡ ਜਾਂਦੀ ਹੈ ਤਾਂ ਰਾਜਾ ਆਪਣੇ ਸੇਵਕਾਂ ਨੂੰ ਕਹਿੰਦਾ ਹੈ, ਚਿੜੀ ਕਿਵੇਂ ਉੱਡ ਗਈ? ਫਿਰ ਰਾਜਾ ਆਪਣੇ ਸੇਵਕਾਂ ਨੂੰ ਕਹਿੰਦਾ ਹੈ, ਕਿਵੇਂ ਵੀ ਕਰਕੇ ਉਸ ਚਿੜੀ ਨੂੰ ਭਾਲ ਕੇ ਮੇਰੇ ਕੋਲ ਲੈ ਕੇ ਆਓ। ਫਿਰ ਰਾਜੇ ਦੇ ਸੈਨਿਕ ਚਿੜੀ ਨੂੰ ਭਾਲਣਾ ਸ਼ੁਰੂ ਕਰ ਦਿੰਦੇ ਨੇ। ਸੈਨਿਕਾਂ ਨੂੰ ਚਿੜੀ ਕਿਤੇ ਵੀ ਨਹੀਂ ਮਿਲਦੀ। ਉਹ ਚਿੜੀ ਉੱਡ ਕੇ ਇੱਕ ਜੰਗਲ ਵਿੱਚ ਦਰੱਖਤ 'ਤੇ ਜਾ ਕੇ ਬੈਠ ਜਾਂਦੀ ਹੈ। ਖੁੱਲ੍ਹੇ ਆਸਮਾਨ ਵਿੱਚ ਬੈਠ ਕੇ ਉਸ ਚਿੜੀ ਨੂੰ ਬਹੁਤ ਹੀ ਵਧੀਆ ਲੱਗਦਾ ਹੈ ਤੇ ਉਹ ਖੁਸ਼ ਹੋ ਕੇ ਸਾਹ ਲੈਣ ਲੱਗਦੀ ਹੈ। ਉਸ ਜੰਗਲ ਵਿੱਚ ਇੱਕ ਲੱਕੜਹਾਰਾ ਉੱਥੇ ਲੱਕੜਾਂ ਕੱਟ ਰਿਹਾ ਸੀ। ਫਿਰ ਉਸ ਲੱਕੜਹਾਰੇ ਕੋਲ ਚਿੜੀ ਉੱਡ ਕੇ ਆ ਜਾਂਦੀ ਹੈ ਤੇ ਉਸ ਚਿੜੀ ਨੂੰ ਦੇਖ ਕੇ ਲੱਕੜਹਾਰਾ ਕਹਿੰਦਾ ਹੈ, ਕਿੰਨਾ ਸੋਹਣਾ ਪੰਛੀ ਹੈ ਤੇ ਕਿੰਨਾ ਪਿਆਰਾ ਪੰਛੀ ਹੈ। ਚਿੜੀ ਭੁੱਖੀ ਹੁੰਦੀ ਹੈ ਤੇ ਲੱਕੜਹਾਰੇ ਨੂੰ ਮਹਿਸੂਸ ਹੁੰਦਾ ਹੈ ਕਿ ਇਹ ਚਿੜੀ ਭੁੱਖੀ ਹੈ ਤੇ ਉਹ ਚਿੜੀ ਨੂੰ ਰੋਟੀ ਪਾ ਦਿੰਦਾ ਹੈ ਤੇ ਉਹ ਚਿੜੀ ਉਹ ਰੋਟੀ ਖਾ ਲੈਂਦੀ ਹੈ। ਫਿਰ ਉਹ ਲੱਕੜਹਾਰਾ ਸੋਚਦਾ ਹੈ, ਇਹ ਤਾਂ ਕਈ ਦਿਨਾਂ ਦੀ ਭੁੱਖੀ ਲੱਗਦੀ ਹੈ ਤੇ ਉਹ ਆਪਣੀ ਦੂਜੀ ਰੋਟੀ ਕੱਢ ਕੇ ਵੀ ਉਸਨੂੰ ਪਾ ਦਿੰਦਾ ਹੈ। ਜਿਹੜੀਆਂ ਰੋਟੀਆਂ ਲੱਕੜਹਾਰਾ ਆਪਣੇ ਵਾਸਤੇ ਲੈ ਕੇ ਆਇਆ ਸੀ, ਉਹ ਸਾਰੀਆਂ ਰੋਟੀਆਂ ਚਿੜੀ ਨੂੰ ਪਾ ਦਿੰਦਾ ਹੈ ਤੇ ਚਿੜੀ ਖਾ ਲੈਂਦੀ ਹੈ। ਫਿਰ ਉਹ ਚਿੜੀ ਖੁਸ਼ ਹੋ ਕੇ ਦਰੱਖਤ 'ਤੇ ਬੈਠ ਜਾਂਦੀ ਹੈ ਤੇ ਉਸ ਲੱਕੜਹਾਰੇ ਨੂੰ ਭੁੱਖ ਲੱਗਦੀ ਹੈ ਤੇ ਉਹ ਸੋਚਦਾ ਹੈ ਕਿ ਮੈਂ ਲੱਕੜਾਂ ਲੈ ਕੇ ਜਲਦੀ ਘਰ ਵਾਪਸ ਚਲਾ ਜਾਂਦਾ ਹਾਂ ਤੇ ਮੈਂ ਘਰੇ ਜਾ ਕੇ ਹੀ ਰੋਟੀ ਖਾ ਲਊਂਗਾ। ਰਾਹ ਦੇ ਵਿੱਚ ਇੱਕ ਅਮੀਰ ਤੇ ਧਨਾਢ ਵਿਅਕਤੀ ਆ ਰਿਹਾ ਹੁੰਦਾ ਹੈ ਤੇ ਉਹ ਲੱਕੜਹਾਰੇ ਨੂੰ ਕਹਿੰਦਾ ਹੈ, ਮੈਨੂੰ ਲੱਕੜਾਂ ਦੀ ਬਹੁਤ ਜ਼ਰੂਰਤ ਹੈ। ਉਹ ਕਹਿੰਦਾ ਹੈ, ਤੂੰ ਸਾਨੂੰ ਸਾਰੀਆਂ ਲੱਕੜਾਂ ਦੇ ਦੇ, ਤੈਨੂੰ ਅਸੀਂ ਮੂੰਹ ਮੰਗੇ ਪੈਸੇ ਦੇਵਾਂਗੇ। ਤੇ ਉਹ ਲੱਕੜਹਾਰਾ ਸਾਰੀਆਂ ਲੱਕੜਾਂ ਉਹਨਾਂ ਨੂੰ ਦੇ ਦਿੰਦਾ ਹੈ ਤੇ ਉਸ ਨੂੰ ਮੂੰਹ ਮੰਗੇ ਪੈਸੇ ਮਿਲ ਜਾਂਦੇ ਨੇ। ਫਿਰ ਲੱਕੜਹਾਰਾ ਬਹੁਤ ਖੁਸ਼ ਹੁੰਦਾ ਹੈ ਤੇ ਇਹ ਸੋਚਦਾ ਹੈ ਕਿ ਹੁਣ ਖਾਲੀ ਥਾਂ ਕਿਵੇਂ ਕਰ ਘਰ ਜਾਊਂਗਾ, ਮੈਂ ਖਾਲੀ ਹੱਥ ਹੁਣ ਕਿਵੇਂ ਘਰ ਜਾਊਂਗਾ, ਮੈਂ ਹੋਰ ਲੱਕੜਾਂ ਵੱਢ ਲੈਂਦਾ ਹਾਂ ਤੇ ਹੋਰ ਬਹੁਤ ਸਾਰੀਆਂ ਲੱਕੜਾਂ ਲੈ ਕੇ ਘਰ ਜਾਊਂਗਾ। ਤੇ ਉਹ ਹੋਰ ਲੱਕੜਾਂ ਵੱਢਣ ਲੱਗ ਜਾਂਦਾ ਹੈ। ਫਿਰ ਉਹ ਲੱਕੜਹਾਰਾ ਲੱਕੜਾਂ ਵੱਢ ਕੇ ਆਪਣੇ ਗੱਡੇ 'ਤੇ ਲੱਦ ਕੇ ਘਰ ਨੂੰ ਜਾਣ ਲੱਗਦਾ ਹੈ। ਫਿਰ ਉਸਨੂੰ ਪਿੰਡ ਦੇ ਨੇੜੇ ਆ ਕੇ ਇੱਕ ਸੇਠ ਮਿਲਦਾ ਹੈ। ਉਹ ਸੇਠ ਲੱਕੜਹਾਰੇ ਨੂੰ ਕਹਿੰਦਾ ਹੈ, ਮੈਨੂੰ ਲੱਕੜਾਂ ਚਾਹੀਦੀਆਂ ਨੇ, ਸਾਡੇ ਘਰ ਵਿਆਹ ਹੈ। ਫਿਰ ਉਹ ਸੇਠ ਕਹਿੰਦਾ ਹੈ, ਤੇਰੇ ਕੋਲ ਸਿਰਫ ਇੰਨਾ ਹੀ ਬਾਲਣ ਹੈ? ਤੇ ਉਹ ਲੱਕੜਹਾਰਾ ਕਹਿੰਦਾ ਹੈ, ਨਹੀਂ, ਮੇਰੇ ਕੋਲ ਮੇਰੇ ਘਰੇ ਬਹੁਤ ਸਾਰਾ ਬਾਲਣ ਪਿਆ ਹੈ। ਤੇ ਉਹ ਸੇਠ ਲੱਕੜਹਾਰੇ ਤੋਂ ਸਾਰਾ ਬਾਲਣ ਖਰੀਦ ਲੈਂਦਾ ਹੈ ਤੇ ਉਹਨਾਂ ਲੱਕੜਾਂ ਦੇ ਉਸਨੂੰ ਬਹੁਤ ਸਾਰੇ ਪੈਸੇ ਦਿੰਦਾ ਹੈ ਤੇ ਉਹ ਲੱਕੜਹਾਰਾ ਪੈਸੇ ਦੇ ਕੇ ਬਹੁਤ ਖੁਸ਼ ਹੁੰਦਾ ਹੈ। ਫਿਰ ਉਹ ਚਿੜੀ ਉਸ ਲੱਕੜਹਾਰੇ ਦੇ ਮਗਰ ਆ ਕੇ ਉਸ ਦੇ ਘਰ ਦੇ ਦਰੱਖਤ 'ਤੇ ਆ ਕੇ ਬੈਠ ਜਾਂਦੀ ਹੈ, ਕਿਉਂਕਿ ਉਸ ਚਿੜੀ ਨੇ ਉਸ ਲੱਕੜਹਾਰੇ ਤੋਂ ਪੇਟ ਭਰ ਕੇ ਰੋਟੀ ਖਾਧੀ ਹੁੰਦੀ ਹੈ।
ਇਸ ਲਈ ਉਹ ਲੱਕੜਹਾਰੇ ਤੋਂ ਖੁਸ਼ ਹੋ ਕੇ ਉਸਦੇ ਘਰ ਦੇ ਦਰੱਖਤ 'ਤੇ ਆ ਕੇ ਬੈਠ ਜਾਂਦੀ ਹੈ। ਫਿਰ ਉਸ ਲੱਕੜਹਾਰੇ ਦੀ ਪਤਨੀ ਪੈਸੇ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ, ਅੱਜ ਆਪਾਂ ਆਪਣੀ ਮਨ ਮਰਜ਼ੀ ਦਾ ਖਾਣਾ ਖਾਵਾਂਗੇ। ਪਹਿਲਾਂ ਤਾਂ ਆਪਾਂ ਨੂੰ ਕੁਝ ਖਾਣ ਨੂੰ ਵੀ ਨਹੀਂ ਮਿਲਦਾ ਸੀ, ਪਹਿਲਾਂ ਤਾਂ ਆਪਾਂ ਨੂੰ ਥੋੜ੍ਹੇ ਬਹੁਤ ਹੀ ਪੈਸੇ ਆਉਂਦੇ ਸੀ, ਅੱਜ ਬਹੁਤ ਸਾਰੇ ਪੈਸੇ ਆਏ ਨੇ ਤੇ ਅੱਜ ਆਪਣੇ ਲਈ ਬਹੁਤ ਵਧੀਆ ਦਿਨ ਚੜ੍ਹਿਆ ਹੈ। ਫਿਰ ਉਹ ਲੱਕੜਹਾਰਾ ਆਪਣੀ ਪਤਨੀ ਨੂੰ ਕਹਿੰਦਾ ਹੈ, ਅੱਜ ਮੈਂ ਰੋਟੀ ਨਹੀਂ ਖਾਧੀ, ਅੱਜ ਮੈਂ ਆਪਣੀ ਰੋਟੀ ਉੱਥੇ ਇੱਕ ਭੁੱਖੀ ਚਿੜੀ ਨੂੰ ਦੇ ਦਿੱਤੀ ਸੀ। ਫਿਰ ਲੱਕੜਹਾਰਾ ਤੇ ਉਸਦੀ ਪਤਨੀ ਰੋਟੀ ਖਾ ਕੇ ਸੌਂ ਜਾਂਦੇ ਨੇ। ਅਗਲੇ ਦਿਨ ਸਵੇਰ ਨੂੰ ਜਦੋਂ ਉਹ ਲੱਕੜਹਾਰਾ ਉੱਠਦਾ ਹੈ ਤੇ ਦਰੱਖਤ ਵੱਲ ਦੇਖਦਾ ਹੈ ਤਾਂ ਉਹ ਚਿੜੀ ਉਸ ਦਰੱਖਤ 'ਤੇ ਬੈਠੀ ਹੋਈ ਸੀ। ਫਿਰ ਉਹ ਲੱਕੜਹਾਰਾ ਸੋਚਦਾ ਹੈ ਕਿ ਮੈਂ ਚਿੜੀ ਨੂੰ ਰੋਟੀ ਦਿੱਤੀ ਸੀ ਤਾਂ ਕਿ ਮੈਨੂੰ ਇੰਨੇ ਪੈਸੇ ਮਿਲੇ ਨੇ। ਤੇ ਫਿਰ ਉਹ ਲੱਕੜਹਾਰਾ ਚੋਗਾ ਉਸ ਨੂੰ ਚਿੜੀ ਨੂੰ ਪਾ ਦਿੰਦਾ ਹੈ ਤੇ ਉਹ ਚਿੜੀ ਉਹ ਚੋਗਾ ਖਾ ਲੈਂਦੀ ਹੈ ਤੇ ਉਹ ਚੋਗਾ ਖਾ ਕੇ ਫਿਰ ਦਰੱਖਤ 'ਤੇ ਬੈਠ ਜਾਂਦੀ ਹੈ। ਉਹ ਲੱਕੜਹਾਰਾ ਉਸ ਚਿੜੀ ਨੂੰ ਕੈਦ ਨਹੀਂ ਕਰਦਾ, ਉਹ ਆਪਣੀ ਮਨ ਮਰਜ਼ੀ ਨਾਲ ਹੀ ਚੋਗਾ ਖਾ ਜਾਂਦੀ ਸੀ ਤੇ ਫਿਰ ਉੱਡ ਕੇ ਦਰੱਖਤ 'ਤੇ ਚਲੀ ਜਾਂਦੀ ਸੀ ਤੇ ਉਹ ਬੜੀ ਆਜ਼ਾਦੀ 'ਚ ਹੋ ਕੇ ਖੁਸ਼ ਸੀ। ਫਿਰ ਉਹ ਚਿੜੀ ਹਰ ਰੋਜ਼ ਆਸਮਾਨ 'ਤੇ ਉਡਾਰੀਆਂ ਭਰਦੀ ਤੇ ਉਸ ਲੱਕੜਹਾਰੇ ਦੀ ਪਤਨੀ ਉਸ ਚਿੜੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਤੇ ਆਪਣੇ ਪਤੀ ਨੂੰ ਕਹਿੰਦੀ, ਆਪਣੇ ਘਰ ਵਿੱਚ ਇੱਕ ਚਿੜੀ ਆਉਂਦੀ ਹੈ ਤੇ ਉਸ ਦੀ ਬਹੁਤ ਹੀ ਮਿੱਠੀ ਆਵਾਜ਼ ਹੈ ਤੇ ਉਹ ਬਹੁਤ ਹੀ ਦਿਲ ਨੂੰ ਸਕੂਨ ਦਿੰਦੀ ਹੈ। ਤੇ ਫਿਰ ਉਹ ਲੱਕੜਹਾਰਾ ਆਪਣੀ ਪਤਨੀ ਨੂੰ ਕਹਿੰਦਾ ਹੈ, ਇਹ ਉਹੀ ਚਿੜੀ ਹੈ ਜਿਸ ਨੂੰ ਮੈਂ ਜੰਗਲ ਵਿੱਚ ਰੋਟੀ ਦਿੱਤੀ ਸੀ ਤੇ ਉਸ ਦੇ ਨਾਲ ਆਪਾਂ ਨੂੰ ਬਹੁਤ ਸਾਰੇ ਪੈਸੇ ਮਿਲੇ ਹਨ। ਫਿਰ ਉਹ ਲੱਕੜਹਾਰਾ ਬਹੁਤ ਤਰੱਕੀਆਂ ਕਰਦਾ ਹੈ ਤੇ ਉਹ ਇੱਕ ਵੱਡਾ ਵਪਾਰੀ ਬਣ ਜਾਂਦਾ ਹੈ ਤੇ ਉਸ ਕੋਲ ਬਹੁਤ ਸਾਰਾ ਧਨ ਦੌਲਤ ਆ ਜਾਂਦਾ ਹੈ। ਫਿਰ ਉਹ ਚਿੜੀ ਨੂੰ ਬਹੁਤ ਪਿਆਰ ਕਰਦੇ ਨੇ ਤੇ ਉਸ ਨੂੰ ਚੋਗਾ ਪਾਉਂਦੇ ਨੇ। ਉਹ ਚਿੜੀ ਨੂੰ ਕੈਦ ਨਹੀਂ ਕਰਦੇ, ਉਹ ਹਮੇਸ਼ਾ ਖੁੱਲ੍ਹੇ ਆਸਮਾਨ ਵਿੱਚ ਹੀ ਉੱਡਦੀ ਰਹਿੰਦੀ ਸੀ ਤੇ ਉਹ ਚਿੜੀ ਬਹੁਤ ਖੁਸ਼ ਸੀ। ਉਹ ਚਿੜੀ ਹਮੇਸ਼ਾ ਉਸ ਘਰ ਦੇ ਆਲੇ ਦੁਆਲੇ ਹੀ ਰਹਿੰਦੀ ਸੀ, ਹੋਰ ਕਿਤੇ ਵੀ ਨਹੀਂ ਜਾਂਦੀ ਸੀ। ਰੋਟੀ ਖਾਣ ਦੇ ਟਾਈਮ ਉਹਨਾਂ ਦੇ ਘਰ ਆ ਜਾਂਦੀ ਸੀ। ਫਿਰ ਸਾਰੇ ਪਿੰਡ ਵਿੱਚ ਉਸ ਦੀ ਉਸ ਚਿੜੀ ਦੀ ਚਰਚਾ ਹੋਣ ਲੱਗ ਗਈ। ਪਿੰਡ ਦੇ ਲੋਕ ਕਹਿੰਦੇ ਕਿ ਲੱਕੜਹਾਰੇ ਕੋਲ ਇੱਕ ਚਿੜੀ ਰਹਿੰਦੀ ਹੈ ਤੇ ਉਹ ਚਿੜੀ ਉਸ ਨੂੰ ਬਹੁਤ ਪਿਆਰ ਕਰਦੀ ਹੈ ਤੇ ਉਹ ਲੱਕੜਹਾਰਾ ਬਹੁਤ ਵੱਡਾ ਵਪਾਰੀ ਬਣ ਗਿਆ ਹੈ। ਫਿਰ ਇੱਕ ਦਿਨ ਰਾਜਾ ਆਪਣੇ ਸੈਨਾਪਤੀ ਨੂੰ ਕਹਿੰਦਾ ਹੈ, ਕਿਸੇ ਵੀ ਤਰ੍ਹਾਂ ਮੈਨੂੰ ਉਹ ਚਿੜੀ ਤਲਾਸ਼ ਕੇ ਮੇਰੇ ਕੋਲ ਵਾਪਸ ਲਿਆ ਕੇ ਦਿਓ। ਰਾਜਾ ਉਹ ਸੈਨਾਪਤੀ ਨੂੰ ਕਹਿੰਦਾ ਹੈ, ਜੇਕਰ ਤੂੰ ਮੈਨੂੰ ਮੇਰੀ ਚਿੜੀ ਭਾਲ ਕੇ ਲਿਆ ਕੇ ਦਊਂਗਾ ਤਾਂ ਮੈਂ ਤੈਨੂੰ ਬਹੁਤ ਸਾਰਾ ਧਨ ਦੇਊਂਗਾ। ਰਾਜਾ ਉਸ ਸੈਨਾਪਤੀ ਨੂੰ ਕਹਿੰਦਾ ਹੈ, ਮੈਂ ਤੈਨੂੰ ਅੱਧਾ ਰਾਜ ਭਾਗ ਦੇ ਦਊਂਗਾ।
ਤੇ ਆਪਣੀ ਧੀ ਦਾ ਵਿਆਹ ਤੇਰੇ ਨਾਲ ਕਰ ਦਊਂਗਾ। ਕਿਉਂਕਿ ਰਾਜੇ ਨੂੰ ਉਹ ਚਿੜੀ ਕਿਸੇ ਵੀ ਹਾਲਤ ਵਿੱਚ ਚਾਹੀਦੀ ਸੀ, ਕਿਉਂਕਿ ਉਸ ਚਿੜੀ ਦੇ ਜਾਣ ਤੋਂ ਬਾਅਦ ਰਾਜੇ ਦਾ ਬਹੁਤ ਨੁਕਸਾਨ ਹੁੰਦਾ ਹੈ ਤੇ ਉਹ ਬਹੁਤ ਦੁਖੀ ਰਹਿਣ ਲੱਗ ਜਾਂਦਾ ਹੈ। ਇਸ ਕਰਕੇ ਉਹ ਸੈਨਾਪਤੀ ਨੂੰ ਇਹ ਪ੍ਰਸਤਾਵ ਦਿੰਦਾ ਹੈ। ਉਸ ਰਾਜੇ ਦਾ ਸੈਨਾਪਤੀ ਲਾਲਚ ਦੇ ਵਿੱਚ ਆ ਕੇ ਚਿੜੀ ਨੂੰ ਜੰਗਲ ਵਿੱਚ ਤਲਾਸ਼ ਕਰਨ ਲਈ ਚਲਾ ਜਾਂਦਾ ਹੈ। ਫਿਰ ਉਹ ਸੈਨਾਪਤੀ ਭਾਲਦਾ ਭਾਲਦਾ ਲੱਕੜਹਾਰੇ ਦੇ ਘਰ ਪਹੁੰਚ ਜਾਂਦਾ ਹੈ। ਜਦੋਂ ਉਹ ਸੈਨਾਪਤੀ ਉਸ ਲੱਕੜਹਾਰੇ ਦੇ ਪਿੰਡ ਪਹੁੰਚਦਾ ਹੈ ਤਾਂ ਉਸ ਪਿੰਡ ਦੇ ਲੋਕ ਕਹਿੰਦੇ ਨੇ ਕਿ ਉਹ ਲੱਕੜਹਾਰਾ ਉਸ ਚਿੜੀ ਦੇ ਆਉਣ ਕਰਕੇ ਬਹੁਤ ਹੀ ਵੱਡਾ ਵਪਾਰੀ ਬਣ ਗਿਆ ਹੈ ਤੇ ਉਸ ਕੋਲ ਬਹੁਤ ਸਾਰਾ ਧਨ ਦੌਲਤ ਆ ਗਿਆ ਹੈ। ਫਿਰ ਉਹ ਸੈਨਾਪਤੀ ਲੱਕੜਹਾਰੇ ਦੇ ਘਰ ਪਹੁੰਚ ਜਾਂਦਾ ਹੈ ਤੇ ਜਦੋਂ ਉਹ ਉਸ ਚਿੜੀ ਦੀ ਆਵਾਜ਼ ਸੁਣਦਾ ਹੈ ਤਾਂ ਉਹ ਕਹਿੰਦਾ ਹੈ, ਇਹ ਤਾਂ ਰਾਜੇ ਦੀ ਚਿੜੀ ਹੈ। ਫਿਰ ਉਹ ਲੱਕੜਹਾਰੇ ਨੂੰ ਕਹਿੰਦਾ ਹੈ, ਇਹ ਚਿੜੀ ਸਾਨੂੰ ਦੇ ਦੇ ਤੇ ਤੂੰ ਇਸ ਦੀ ਕੀਮਤ ਜਿੰਨੀ ਵੀ ਲੈਣੀ ਹੈ ਲੈ ਲੈ। ਫਿਰ ਉਹ ਲੱਕੜਹਾਰਾ ਕਹਿੰਦਾ ਹੈ, ਮੈਨੂੰ ਕਿਸੇ ਧਨ ਦੌਲਤ ਦੀ ਲੋੜ ਨਹੀਂ ਹੈ, ਪਰ ਮੈਂ ਇਹ ਚਿੜੀ ਨਹੀਂ ਦੇਣੀ। ਉਹ ਲੱਕੜਹਾਰਾ ਸੈਨਾਪਤੀ ਨੂੰ ਜਵਾਬ ਦੇ ਦਿੰਦਾ ਹੈ। ਫਿਰ ਸੈਨਾਪਤੀ ਸਾਰੇ ਪਿੰਡ ਨੂੰ ਇਕੱਠਾ ਕਰ ਲੈਂਦਾ ਹੈ ਤੇ ਕਹਿੰਦਾ ਹੈ, ਮੈਨੂੰ ਰਾਜੇ ਨੇ ਹੁਕਮ ਦਿੱਤਾ ਹੈ ਚਿੜੀ ਵਾਪਸ ਲੈ ਕੇ ਜਾਣ ਲਈ। ਪਰ ਉਹ ਲੱਕੜਹਾਰਾ ਕਹਿੰਦਾ ਹੈ, ਮੈਂ ਇਹ ਚਿੜੀ ਨਹੀਂ ਦੇਣੀ, ਇਹ ਤਾਂ ਆਪਣੀ ਮਰਜ਼ੀ ਨਾਲ ਹੀ ਇੱਥੇ ਰਹਿ ਰਹੀ ਹੈ, ਮੈਂ ਇਸ ਨੂੰ ਕੈਦ ਕਰਕੇ ਨਹੀਂ ਰੱਖਿਆ। ਫਿਰ ਸਾਰੇ ਪਿੰਡ ਦੇ ਲੋਕ ਲੱਕੜਹਾਰੇ ਦੇ ਨਾਲ ਹੁੰਦੇ ਨੇ ਤੇ ਉਹ ਸੈਨਾਪਤੀ ਨੂੰ ਚਿੜੀ ਲਿਜਾਣ ਤੋਂ ਮਨ੍ਹਾ ਕਰ ਦਿੰਦੇ ਨੇ ਤੇ ਉਹ ਸੈਨਾਪਤੀ ਉੱਥੋਂ ਚਲਾ ਜਾਂਦਾ ਹੈ। ਫਿਰ ਉਹ ਸੈਨਾਪਤੀ ਜੰਗਲ ਵਿੱਚ ਜਾ ਕੇ ਸੌਂ ਜਾਂਦਾ ਹੈ ਤੇ ਰਾਤ ਨੂੰ ਉਹ ਸੋਚਦਾ ਹੈ, ਕਿਉਂ ਨਾ ਮੈਂ ਲੱਕੜਹਾਰੇ ਦੇ ਘਰੋਂ ਰਾਤ ਨੂੰ ਹੀ ਚਿੜੀ ਨੂੰ ਚੋਰੀ ਕਰਕੇ ਲੈ ਜਾਵਾਂ। ਫਿਰ ਸੈਨਾਪਤੀ ਪਿੰਜਰਾ ਲੈ ਕੇ ਲੱਕੜਹਾਰੇ ਦੇ ਘਰ ਕੋਲ ਪਹੁੰਚ ਜਾਂਦਾ ਹੈ ਤੇ ਉਹ ਦੇਖਦਾ ਹੈ ਉਹ ਚਿੜੀ ਦਰੱਖਤ 'ਤੇ ਬੈਠੀ ਹੁੰਦੀ ਹੈ ਤੇ ਉਹ ਚਿੜੀ ਨੂੰ ਕੈਦ ਕਰ ਲੈਂਦਾ ਹੈ। ਫਿਰ ਉਸ ਸੈਨਾਪਤੀ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ ਤੇ ਉਹ ਚਿੜੀ ਨੂੰ ਦੇਖ ਕੇ ਸੋਚਦਾ ਹੈ, ਮੈਂ ਜਲਦੀ ਹੀ ਇਸ ਨੂੰ ਰਾਜੇ ਕੋਲ ਲੈ ਜਾਂਦਾ ਹਾਂ ਤੇ ਰਾਜੇ ਤੋਂ ਧਨ ਦੌਲਤ ਲੈ ਲਊਂਗਾ। ਫਿਰ ਉਹ ਚਿੜੀ ਨੂੰ ਕੈਦ ਕਰਕੇ ਜੰਗਲ ਵਿੱਚ ਦੀ ਲੰਘ ਰਿਹਾ ਹੁੰਦਾ ਹੈ ਤੇ ਰਾਹ ਵਿੱਚ ਉਸਨੂੰ ਇੱਕ ਠੋਕਰ ਲੱਗਦੀ ਹੈ ਤੇ ਉੱਥੇ ਉਸਨੂੰ ਪੈਸੇ ਸਿਉਣੇ ਦੀ ਭਰੀ ਗਾਗਰ ਉਸਨੂੰ ਮਿਲਦੀ ਹੈ। ਫਿਰ ਉਹ ਸੈਨਾਪਤੀ ਸੋਚਦਾ ਹੈ ਕਿ ਇੱਕ ਚਿੜੀ ਦੇ ਆਉਣ ਨਾਲ ਹੀ ਮੈਨੂੰ ਇੰਨਾ ਪੈਸਾ ਤੇ ਧਨ ਦੌਲਤ ਮਿਲ ਗਈ ਹੈ, ਮੈਂ ਰਾਜੇ ਦੇ ਰਾਜ ਤੋਂ ਕੀ ਲੈਣਾ ਹੈ, ਮੈਂ ਤਾਂ ਇਸ ਚਿੜੀ ਨੂੰ ਆਪਣੇ ਕੋਲ ਰੱਖ ਕੇ ਮੈਂ ਆਪਣਾ ਰਾਜ ਭਾਗ ਤਿਆਰ ਕਰੂੰਗਾ, ਮੈਂ ਰਾਜੇ ਤੋਂ ਕੀ ਲੈਣਾ ਹੈ। ਫਿਰ ਉਹ ਸੈਨਾਪਤੀ ਚਿੜੀ ਨੂੰ ਲੈ ਕੇ ਭੱਜ ਜਾਂਦਾ ਹੈ। ਫਿਰ ਜਦੋਂ ਦਿਨ ਚੜ੍ਹਦਾ ਹੈ ਤਾਂ ਲੱਕੜਹਾਰਾ ਦੇਖਦਾ ਹੈ ਤੇ ਇਹ ਸੋਚਦਾ ਹੈ ਕਿ ਮੇਰੀ ਚਿੜੀ ਕਿੱਧਰ ਗਈ। ਫਿਰ ਉਹ ਲੱਕੜਹਾਰਾ ਸੋਚਦਾ ਹੈ, ਕੱਲ੍ਹ ਰਾਜੇ ਦਾ ਸੈਨਾਪਤੀ ਆਇਆ ਸੀ, ਉਹ ਹੀ ਮੇਰੀ ਚਿੜੀ ਲੈ ਕੇ ਗਿਆ ਹੋਣਾ ਹੈ। ਤੇ ਉਹ ਲੱਕੜਹਾਰਾ ਰਾਜੇ ਕੋਲ ਪਹੁੰਚ ਜਾਂਦਾ ਹੈ ਤੇ ਰਾਜੇ ਨੂੰ ਕਹਿੰਦਾ ਹੈ, ਤੁਹਾਡਾ ਸੈਨਾਪਤੀ ਮੇਰੀ ਚਿੜੀ ਲੈ ਕੇ ਆਇਆ ਹੈ। ਫਿਰ ਰਾਜਾ ਉਸਨੂੰ ਕਹਿੰਦਾ ਹੈ, ਨਹੀਂ, ਸੈਨਾਪਤੀ ਤਾਂ ਇੱਥੇ ਕੋਈ ਵੀ ਚਿੜੀ ਲੈ ਕੇ ਨਹੀਂ ਆਇਆ। ਉਹ ਰਾਜਾ ਸੋਚਦਾ ਹੈ, ਜੇ ਸੈਨਾਪਤੀ ਚਿੜੀ ਲੈ ਕੇ ਇੱਥੇ ਨਹੀਂ ਆਇਆ ਤਾਂ ਫਿਰ ਉਹ ਕਿਤੇ ਚਿੜੀ ਨੂੰ ਲੈ ਕੇ ਭੱਜ ਤਾਂ ਨਹੀਂ ਗਿਆ। ਫਿਰ ਉਹ ਰਾਜਾ ਉਸ ਸੈਨਾਪਤੀ ਦੀ ਤਲਾਸ਼ ਕਰਨ ਲੱਗ ਜਾਂਦਾ ਹੈ। ਫਿਰ ਉਹ ਲੱਕੜਹਾਰਾ, ਰਾਜਾ ਤੇ ਉਹ ਸੈਨਾਪਤੀ ਤਿੰਨੇ ਜਾਣੇ ਉਸ ਸੰਤ ਕੋਲ ਚਲੇ ਜਾਂਦੇ ਨੇ, ਜਿਸ ਸੰਤ ਨੇ ਉਹ ਚਿੜੀ ਰਾਜੇ ਨੂੰ ਦਿੱਤੀ ਸੀ। ਉਹ ਸੈਨਾਪਤੀ ਚਿੜੀ ਨੂੰ ਲੈ ਕੇ ਉਸ ਸੰਤ ਦੀ ਕੁਟੀਆ ਵਿੱਚ ਆਰਾਮ ਕਰਨ ਲਈ ਚਿੜੀ ਨੂੰ ਲੈ ਕੇ ਬੈਠ ਜਾਂਦਾ ਹੈ ਤੇ ਰਾਜਾ ਤੇ ਲੱਕੜਹਾਰਾ ਵੀ ਉੱਥੇ ਹੀ ਪਹੁੰਚ ਜਾਂਦੇ ਨੇ। ਫਿਰ ਉਹ ਤਿੰਨੇ ਜਾਣੇ ਉਸ ਚਿੜੀ ਪਿੱਛੇ ਲੜਾਈ ਕਰਨ ਲੱਗ ਜਾਂਦੇ ਨੇ। ਲੱਕੜਹਾਰਾ ਕਹਿੰਦਾ ਹੈ, ਇਹ ਚਿੜੀ ਮੇਰੀ ਹੈ, ਤੇ ਰਾਜਾ ਕਹਿੰਦਾ ਹੈ, ਇਹ ਚਿੜੀ ਮੇਰੀ ਹੈ, ਤੇ ਸੈਨਾਪਤੀ ਕਹਿੰਦਾ ਹੈ, ਇਹ ਚਿੜੀ ਮੇਰੀ ਹੈ। ਆਪਸ ਵਿੱਚ ਲੜਾਈ ਕਰਨ ਲੱਗ ਜਾਂਦੇ ਨੇ। ਫਿਰ ਸੰਤ ਫਕੀਰ ਇਹ ਸੁਣ ਕੇ ਉਹਨਾਂ ਨੂੰ ਕਹਿੰਦੇ ਨੇ, ਤੁਸੀਂ ਲੜਾਈ ਕਿਉਂ ਕਰ ਰਹੇ ਹੋ? ਫਿਰ ਉਹ ਰਾਜਾ ਕਹਿੰਦਾ ਹੈ, ਸੰਤ ਜੀ, ਤੁਸੀਂ ਇਹ ਚਿੜੀ ਮੈਨੂੰ ਦਿੱਤੀ ਸੀ, ਇਹ ਚਿੜੀ ਮੇਰੇ ਕੋਲ ਰਹਿੰਦੀ ਸੀ, ਇਹ ਚਿੜੀ ਉੱਡ ਗਈ ਸੀ। ਰਾਜਾ ਸੰਤ ਨੂੰ ਕਹਿੰਦਾ ਹੈ, ਮੈਂ ਇਸ ਨੂੰ ਆਪਣੇ ਪਿੰਜਰੇ ਵਿੱਚ ਰੱਖਿਆ ਹੋਇਆ ਸੀ, ਇੱਕ ਦਿਨ ਪਿੰਜਰਾ ਖੁੱਲ੍ਹਾ ਰਹਿ ਗਿਆ ਤੇ ਚਿੜੀ ਉੱਡ ਗਈ। ਫਿਰ ਸੰਤ ਜੀ ਕਹਿੰਦੇ ਨੇ, ਤੈਨੂੰ ਚਿੜੀ ਕੈਦ ਕਰਨ ਵਾਸਤੇ ਨਹੀਂ ਦਿੱਤੀ ਸੀ, ਮੈਂ ਤਾਂ ਤੈਨੂੰ ਆਮ ਪੰਛੀਆਂ ਦੀ ਤਰ੍ਹਾਂ ਰੱਖਣ ਨੂੰ ਦਿੱਤੀ ਸੀ, ਸਿਰਫ ਇਸ ਦਾ ਪਾਲਣ ਪੋਸ਼ਣ ਕਰਨ ਲਈ ਦਿੱਤੀ ਸੀ, ਕੈਦ ਕਰਨ ਲਈ ਨਹੀਂ ਦਿੱਤੀ ਸੀ। ਇਹ ਖੁਸ਼ ਨਹੀਂ ਸੀ ਤਾਂ ਇਹ ਤੇਰੇ ਕੋਲੋਂ ਉੱਡ ਗਈ। ਫਿਰ ਉਹ ਸੰਤ ਕਹਿੰਦੇ ਲੱਕੜਹਾਰੇ ਨੂੰ, ਤੇਰੇ ਘਰ ਇਹ ਤਾਂ ਰਹਿੰਦੀ ਸੀ, ਤੂੰ ਇਸ ਨੂੰ ਕੈਦ ਨਹੀਂ ਕੀਤਾ ਸੀ, ਆਜ਼ਾਦ ਰੱਖਿਆ ਸੀ। ਤੇਰੇ ਤੋਂ ਇਹ ਬਹੁਤ ਖੁਸ਼ ਸੀ ਤੇ ਆਪਦੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜਿਉਂਦੀ ਸੀ, ਆਪਣੀ ਮਰਜ਼ੀ ਨਾਲ ਉਡਾਰੀਆਂ ਭਰਦੀ ਸੀ, ਇਸ ਕਰਕੇ ਤੇਰੇ ਕੋਲ ਰਹਿੰਦੀ ਸੀ। ਫਿਰ ਸੰਤ ਜੀ ਉਹ ਸੈਨਾਪਤੀ ਨੂੰ ਦੇਖ ਕੇ ਕਹਿੰਦੇ ਨੇ, ਤੂੰ ਵੀ ਇਸ ਚਿੜੀ ਨੂੰ ਕੈਦ ਕਰੀ ਬੈਠਾ ਹੈ। ਇਹ ਪੰਛੀ ਕੈਦ ਰਹਿਣ ਵਾਸਤੇ ਨਹੀਂ ਹੁੰਦੇ, ਇਹ ਆਪਣੀ ਮਰਜ਼ੀ ਨਾਲ ਅਸਮਾਨ ਵਿੱਚ ਉਡਾਰੀਆਂ ਭਰਨ ਵਾਲੇ ਹੁੰਦੇ ਹਨ। ਇਹ ਚਿੜੀ ਤਾਂ ਲੱਕੜਹਾਰੇ ਦੀ ਹੈ, ਤੁਸੀਂ ਇਹ ਚਿੜੀ ਲੱਕੜਹਾਰੇ ਨੂੰ ਦੇ ਦਿਓ। ਫਿਰ ਉਹ ਚਿੜੀ ਲੱਕੜਹਾਰੇ ਨੂੰ ਮਿਲ ਜਾਂਦੀ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਪੰਛੀ ਕਦੇ ਵੀ ਕੈਦ ਕਰਨ ਲਈ ਨਹੀਂ ਹੁੰਦੇ। ਪਤਾ ਨਹੀਂ ਕਿਹੜੇ ਪੰਛੀ ਦੀ ਅਸੀਸ ਆਪਾਂ ਨੂੰ ਕਿੱਥੋਂ ਤੱਕ ਪਹੁੰਚਾ ਦੇਵੇ। ਜਿਹੜੇ ਲੋਕ ਆਪਣੇ ਘਰ ਦੀ ਛੱਤ ਨੂੰ ਸਾਫ਼ ਰੱਖਦੇ ਨੇ, ਘਰ ਆਪਣੀ ਛੱਤ ਦੇ ਉੱਤੇ ਗੰਦਗੀ ਹੈ ਤਾਂ ਇਸ ਦਾ ਮਤਲਬ ਹੈ ਕਿ ਆਪਣੇ ਸਿਰ ਦੇ ਉੱਤੇ ਗੰਦਗੀ ਹੈ, ਕਰਜ਼ਾ ਹੈ। ਜੇਕਰ ਆਪਣੇ ਘਰ ਦੀ ਛੱਤ ਸਾਫ਼ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਆਪਣੇ ਸਿਰ 'ਤੇ ਕੋਈ ਵੀ ਗੰਦਗੀ ਨਹੀਂ ਹੈ ਅਤੇ ਨਾ ਹੀ ਕੋਈ ਕਰਜ਼ਾ ਹੈ ਅਤੇ ਨਾ ਹੀ ਕੋਈ ਬੋਝ ਹੈ। ਜਿਵੇਂ ਆਪਾਂ ਨੂੰ ਛੱਤ ਦੇ ਥੱਲੇ ਰਹਿ ਕੇ ਹਾਂ, ਜੇਕਰ ਉਹ ਛੱਤ ਦੀ ਗੰਦਗੀ ਹੈ ਤਾਂ ਇਸ ਦਾ ਮਤਲਬ ਹੈ ਆਪਾਂ ਗੰਦਗੀ ਦੇ ਥੱਲੇ ਰਹਿ ਰਹੇ ਹਾਂ। ਜੇਕਰ ਘਰ ਵਿੱਚ ਖੁਸ਼ੀਆਂ, ਬੱਚਿਆਂ ਦੀ ਕਾਮਯਾਬੀ ਚਾਹੁੰਦੇ ਹੋ ਤਾਂ ਇਸ ਲਈ ਤੁਹਾਨੂੰ ਹਮੇਸ਼ਾ ਆਪਣੀ ਛੱਤ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਹਰ ਰੋਜ਼ ਛੱਤ ਦੇ ਉੱਤੇ ਪੰਛੀਆਂ ਨੂੰ ਚੋਗਾ ਪਾਓ, ਉਹਨਾਂ ਲਈ ਪਾਣੀ ਰੱਖੋ, ਉਹਨਾਂ ਨੂੰ ਬੈਠਣ ਲਈ ਦਰੱਖਤ ਲਗਾਓ ਤਾਂ ਜੋ ਉਹ ਖੁਸ਼ੀ ਨਾਲ ਖਾ ਪੀ ਸਕਣ ਅਤੇ ਅਸਮਾਨ ਵਿੱਚ ਉਡਾਰੀ ਲਾ ਸਕਣ ਅਤੇ ਦਰੱਖਤ ਉੱਤੇ ਆਜ਼ਾਦੀ ਨਾਲ ਰਹਿ ਸਕਣ ਅਤੇ ਆਰਾਮ ਕਰ ਸਕਣ। ਜੇਕਰ ਪੰਛੀ ਖੁਸ਼ ਹੋਣਗੇ ਤਾਂ ਉਹ ਤੁਹਾਨੂੰ ਹਮੇਸ਼ਾ ਅਸੀਸਾਂ ਹੀ ਦੇਣਗੇ ਅਤੇ ਤੁਹਾਡੇ ਘਰ ਤਰੱਕੀਆਂ ਹੀ ਹੋਣਗੀਆਂ ਅਤੇ ਤੁਹਾਡੇ ਬੱਚਿਆਂ ਨੂੰ ਕਾਮਯਾਬੀਆਂ ਹੀ ਮਿਲਣਗੀਆਂ। ਮੈਂ ਵੀ ਇਹ ਤਰੀਕਾ ਅਪਣਾਉਂਦੀ ਹਾਂ। ਮੈਂ ਵੀ ਹਮੇਸ਼ਾ ਪੰਛੀਆਂ ਨੂੰ ਚੋਗਾ ਪਾਉਂਦੀ ਹਾਂ ਅਤੇ ਪਾਣੀ ਰੱਖਦੀ ਹਾਂ ਅਤੇ ਉਹਨਾਂ ਲਈ ਰਹਿਣ ਦਾ ਪ੍ਰਬੰਧ ਵੀ ਕੀਤਾ ਹੈ ਅਤੇ ਤੁਸੀਂ ਵੀ ਕਰੋ। ਨਾਲ ਹੀ ਘਰ ਵਿੱਚ ਖੁਸ਼ੀਆਂ ਅਤੇ ਬਰਕਤਾਂ ਆਉਂਦੀਆਂ ਨੇ। ਪਤਾ ਨਹੀਂ ਆਪਾਂ ਪੰਛੀਆਂ ਅਤੇ ਜਾਨਵਰਾਂ ਦੇ ਕਰਮਾਂ ਦਾ ਫਲ ਹੀ ਆਪਾਂ ਨੂੰ ਮਿਲ ਰਿਹਾ ਹੋਵੇ। ਪੰਛੀਆਂ ਨੂੰ ਕਦੇ ਵੀ ਕੈਦ ਨਹੀਂ ਰੱਖਣਾ ਚਾਹੀਦਾ, ਉਹਨਾਂ ਨੂੰ ਖੁੱਲ੍ਹੀ ਆਜ਼ਾਦੀ ਦੇਣੀ ਚਾਹੀਦੀ ਹੈ। ਕਈ ਲੋਕ ਤੋਤਿਆਂ ਨੂੰ ਕੈਦ ਕਰ ਲੈਂਦੇ ਨੇ ਅਤੇ ਪੰਛੀਆਂ ਨੂੰ ਕਦੇ ਵੀ ਕੈਦ ਨਾ ਕਰੋ, ਉਹਨਾਂ ਨੂੰ ਆਜ਼ਾਦ ਰੱਖੋ। ਉਹ ਪੰਛੀ ਤੁਹਾਨੂੰ ਮੋਹ ਵੀ ਕਰਨਗੇ ਅਤੇ ਉਹ ਪੰਛੀ ਕਦੇ ਵੀ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਗੇ, ਉਹ ਤੁਹਾਡੇ ਹਮੇਸ਼ਾ ਆਸ-ਪਾਸ ਹੀ ਰਹਿਣਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।